ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ, ਬਹੁਤ ਹੀ ਖਾਸ ਹੈ। ਸੋ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਚਿਰਾਗ ਮਨਜ਼ੂਰ ਹੋ ਜਾਂਦੇ ਨੇ, ਜਿਹੜੇ ਘਰਾਂ ਵਿੱਚ ਚਿਰਾਗ ਰੌਸ਼ਨ ਕਰਦੇ ਨੇ, ਤੇ ਉਹਨਾਂ ਨੂੰ ਕੁਝ ਨਾ ਕੁਝ ਸੰਕੇਤ ਵੀ ਜ਼ਰੂਰ ਮਿਲਦੇ ਨੇ। ਸੋ ਇਹ ਸੰਕੇਤਾਂ ਤੋਂ ਫਿਰ ਪਤਾ ਚੱਲਦਾ ਹੈ ਕਿ ਚਿਰਾਗ ਸੇਵਾ ਮਨਜ਼ੂਰ ਹੋ ਰਹੀ ਹੈ ਜੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਿਓ ਤਾਂ ਕਿ ਤੁਹਾਨੂੰ ਵੀ ਪਤਾ ਚੱਲ ਸਕੇ। ਸੋ ਕਈ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਤਾਂ ਕਰਦੀਆਂ ਹੈ, ਗੁਰੂ ਦੀ ਜਾਂ ਕਿਸੇ ਦੇਵਤੇ ਦੀ ਸੇਵਾ ਕਰਦੀਆਂ ਹੈ, ਪਰ ਜਦੋਂ ਕੋਈ ਪਰੇਸ਼ਾਨੀ ਆਉਂਦੀ ਆ ਤੇ ਉਹਨਾਂ ਨੂੰ ਇੱਦਾਂ ਹੀ ਲੱਗਦਾ ਆ ਕਿ ਸੇਵਾ ਮਨਜ਼ੂਰ ਨਹੀਂ ਹੋ ਰਹੀ, ਅਸੀਂ ਸੇਵਾ ਕਰਦੇ ਸਾਨੂੰ ਲਾਭ ਨਹੀਂ ਮਿਲਦਾ, ਫਾਇਦਾ ਨਹੀਂ ਮਿਲ ਰਿਹਾ। ਸੋ ਇਹ ਭੁਲੇਖਾ ਆਪਾਂ ਦੂਰ ਕਰਨ ਲਈ ਅੱਜ ਵੀਡੀਓ ਇਹ ਤੁਹਾਡੇ ਰਾਹੀਂ ਲੈ ਕੇ ਆਏ ਹਾਂ ਜੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਨਾਲ ਹੀ ਲੱਗਦੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ।
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਕਹਿੰਦੇ ਹੋ ਕਿ ਪੀਰ ਫਕੀਰ ਸਿਰਫ ਸੇਵਾ ਹੀ ਮੰਗਦੇ ਨੇ, ਪਰ ਕਹਿੰਦੇ ਕਿ ਮੇਰਾ ਤਾਂ ਮਨ ਹੀ ਪੀਰਾਂ ਦੀ ਸੇਵਾ ਕਰਕੇ ਖੁਸ਼ ਰਹਿੰਦਾ ਹੈ, ਪੀਰਾਂ ਦੀ ਸੇਵਾ ਨਾਲ ਹੀ ਮਨ ਲੱਗਦਾ ਹੈ। ਗੁਰ ਧਾਰਨਾ ਵੀ ਮੈਂ ਕੀਤੀ ਹੋਈ ਆ, ਪਰ ਨਾਮ ਸਿਮਰਨ ਨੂੰ ਮੇਰਾ ਮਨ ਨਹੀਂ ਕਰਦਾ, ਮਨ ਕਰਦਾ ਆ ਕਿ ਪੀਰਾਂ ਦਾ ਨਾਮ ਲੈਂਦਾ ਰਹਾਂ। ਸੋ ਕਹਿੰਦੇ ਕਿ ਚਾਹੇ ਗੁਰਦੁਆਰੇ ਜਾਂ ਮੰਦਰ ਕਿਤੇ ਵੀ ਚਲਾ ਜਾਵਾਂ, ਪਰ ਸਜਦਾ ਸਲਾਮ ਅਸੀਂ ਸਾਰਿਆਂ ਨੂੰ ਕਰਦੇ ਹਾਂ, ਪਰ ਪੀਰਾਂ 'ਤੇ ਆ ਕੇ ਮਨ ਟਿਕ ਗਿਆ ਹੈ ਅਤੇ ਹੋਰ ਗੁਰੂ ਦਾ ਸ਼ਬਦ ਸਿਮਰਨ ਨੂੰ ਮਨ ਨਹੀਂ ਕਰਦਾ। ਸੋ ਦੇਖੋ ਜੀ, ਇੱਥੇ ਇੱਕ ਹੀ ਸਲਾਹ ਦੇਵਾਂਗੇ, ਗੁਰੂ ਜ਼ਿੰਦਗੀ 'ਚ ਇੱਕ ਵਾਰ ਬਣਾਇਆ ਜਾਂਦਾ ਆ, ਸਮਾਂ ਰਹਿੰਦੇ ਹੀ ਇਸ ਵਕਤ ਨੂੰ ਸੰਭਾਲ ਲੈਣਾ ਚਾਹੀਦਾ ਆ। ਸੋ ਮੰਨਦੇ ਆ ਕਿ ਪੀਰਾਂ ਨਾਲ ਲਗਾਵ ਹੈ, ਪੀਰਾਂ ਨਾਲ ਪਿਆਰ ਹੈ, ਸੋ ਪੀਰਾਂ ਨਾਲ ਪਿਆਰ ਹੋਣਾ ਚੰਗੀ ਗੱਲ ਆ। ਪੀਰ ਤਾਂ ਖੁਦ ਜਦੋਂ ਸਾਡਾ, ਹੁਣ ਆਪਾਂ ਕਿਵੇਂ ਕਹੀਏ, ਕੋਈ ਇਹਦੇ ਵਿੱਚ ਗੁੱਸੇ ਵਾਲੀ ਗੱਲ ਨਹੀਂ ਹੈ, ਜੋ ਸੱਚਾਈ ਆ, ਜਦੋਂ ਹੀ ਯਾਨੀ ਕਿ ਇਨਸਾਨ ਦਾ ਅੰਤ ਸਮਾਂ ਆਉਂਦਾ ਆ, ਇਹ ਪੀਰਾਂ ਦੀ ਸੇਵਾ ਕੀਤੀ ਵੀ ਕੰਮ ਆਉਣੀ ਹੈ। ਇਹ ਨਹੀਂ ਕਿ ਇਹ ਸੇਵਾ ਨਹੀਂ ਕੰਮ ਆਉਣੀ ਹੈ। ਇਹ ਪੀਰਾਂ ਨੇ ਤੁਹਾਡੀ ਬਾਂਹ ਗੁਰੂ ਨੂੰ ਫੜਾਉਣੀ, ਕਿਉਂਕਿ ਪਾਰ ਇੱਕ ਗੁਰੂ ਹੀ ਲਗਾਉਂਦਾ ਆ, ਮੁਕਤੀ ਦਾ ਰਾਹ ਇੱਕ ਗੁਰੂ ਕੋਲ ਹੀ ਆ। ਸੋ ਇਸ ਕਰਕੇ ਗੁਰੂ ਦਾ ਨਾਮ ਸਿਮਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਕਿਉਂਕਿ ਅਸੀਂ ਇਹ ਸਭ ਕੁਛ ਖੁਦ ਅੱਖੀਂ ਦੇਖਿਆ ਹੋਇਆ ਆ। ਸੋ ਜੇ ਅਸੀਂ ਆਪਣੇ ਘਰ ਦੀ ਗੱਲ ਲੈ ਕੇ ਚੱਲੀਏ, ਵੈਸੇ ਕੁਝ ਗੱਲਾਂ ਗੁਪਤ ਹੀ ਰੱਖਣੀਆਂ ਚਾਹੀਦੀਆਂ। ਤੁਹਾਨੂੰ ਇੰਨਾ ਹੀ ਕਵਾਂਗੇ ਕਿ ਅੰਤ ਸਮੇਂ ਇਹ ਪੀਰ ਗੁਰੂ ਨੂੰ ਬਾਂਹ ਫੜਾ ਦਿੰਦੇ ਨੇ, ਕਿਉਂਕਿ ਪੀਰਾਂ ਨੂੰ ਵੀ ਪਤਾ ਆ ਕਿ ਹੁਣ ਇਹਦਾ ਗੁਰੂ ਹੀ ਇਹਨੂੰ ਗਾਂਹ, ਜੋ ਗਾਂਹ ਦਾ ਰਸਤਾ ਹੈ ਤੈਅ ਪਾਰ ਇਹਨਾਂ ਦੇ ਗੁਰੂ ਨੇ ਕਰਾਉਣਾ ਆ। ਸੋ ਇਸ ਕਰਕੇ ਭਾਵੇਂ 5 ਮਿੰਟ ਦਾ ਹੀ ਸਮਾਂ ਕੱਢੋ, ਨਹੀਂ ਵੀ ਮਨ ਟਿਕਦਾ ਤਾਂ ਵੀ ਟਿਕਾਉਣ ਦੀ ਕੋਸ਼ਿਸ਼ ਕਰੋ। ਇੱਕ ਗੁਰੂ ਦਾ ਸ਼ਬਦ ਸਿਮਰੋਗੇ, ਉਹਦੇ ਨਾਲ ਗੱਲ ਬਹੁਤ ਜ਼ਿਆਦਾ ਖੁੱਲ੍ਹਦੀ ਹੈ। ਅੱਜ ਤੁਸੀਂ ਕਹਿ ਰਹੇ ਹੋ ਕਿ ਸਿਰਫ ਸਾਨੂੰ ਇੱਕ ਨਾਮ ਨਾਲ ਲਗਾਵ ਹੈ। ਸੋ ਪੀਰਾਂ ਦੀ ਸੇਵਾ ਕਰੋ, ਗੁਰ ਧਾਰਨਾ ਜ਼ਰੂਰ ਹੋਣੀ ਚਾਹੀਦੀ ਹੈ ਅਤੇ ਨਾਮ ਸਿਮਰਨ ਉਹੀ ਕਰੋ ਜੋ ਗੁਰੂ ਤੋਂ ਮਿਲਿਆ। ਅਸਲ ਗੁਰੂ ਉਹੀ ਹੁੰਦਾ ਹੈ ਜਿਹਨੂੰ ਇੱਕ ਵਾਰ ਅਸੀਂ ਜ਼ਿੰਦਗੀ 'ਚ ਧਾਰ ਲੈਂਦੇ, ਜਿਸ ਤੋਂ ਨਾਮ ਸ਼ਬਦ ਮਿਲ ਗਿਆ ਹੈ। ਨਾਮ ਸ਼ਬਦ ਨਹੀਂ, ਸਿਰਫ ਉਹ ਅੱਖਰ ਨਾ ਦੇਖੋ ਕਿ ਇਕੱਲੇ ਅੱਖਰ ਆ ਪੜ੍ਹਨੇ ਆ, ਉਹਦੇ ਵਿੱਚ ਉਹ ਪਾਵਰ ਨੂੰ ਦੇਖੋ ਜਿਹਦੇ ਰਾਹ ਮੁਕਤ ਹੋਣਾ ਹੈ। ਸੋ ਉਹ ਬਹੁਤ ਵੱਡਾ ਸ਼ਬਦ ਹੁੰਦਾ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਜੀ। ਇਹ ਸ਼ਬਦ ਦੇ ਥਰੂ ਤੁਸੀਂ ਆਪਣੇ ਜਨਮਾਂ ਤੱਕ ਦਾ ਹਿਸਾਬ ਪਤਾ ਕਰ ਸਕਦੇ ਆ, ਜੇਕਰ ਇਨਸਾਨ ਕਰਨ 'ਤੇ ਆ ਜਾਵੇ। ਸੋ ਸੇਵਾ ਸਿਮਰਨ ਦੇ ਜ਼ੋਰ 'ਤੇ ਹੀ ਹੈ ਸਭ ਕੁਛ। ਸੋ ਗੁਰੂ ਧਾਰਨਾ ਕੀਤੀ ਹੋਈ ਆ ਅਤੇ ਗੁਰੂ ਦੀ ਬੇਅਦਬੀ ਨਾ ਕਰੋ। ਗੁਰੂ ਦਾ ਸਿਮਰਨ, ਜੇਕਰ ਪੀਰਾਂ ਦੀ ਸੇਵਾ ਵੀ ਕਰਨਾ ਚਾਹੁੰਦੇ ਹੋ, ਪੀਰਾਂ 'ਚ ਹੀ ਜ਼ਿਆਦਾ ਤੁਹਾਡਾ ਧਿਆਨ ਹੈ, ਅਤੇ ਗੁਰੂ ਦਾ ਸਿਮਰਨ 5 ਮਿੰਟ ਦਾ ਸਮਾਂ ਕੱਢ ਕੇ ਭਾਵੇਂ ਕਰ ਲਿਆ ਕਰੋ। ਅਲੱਗ ਤੋਂ ਬੈਠ ਕੇ ਪੀਰਾਂ ਫਕੀਰਾਂ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਫਿਰ ਗੁਰੂ ਦਾ ਨਾਮ ਸਿਮਰ ਲਓ, ਚੰਗੀ ਗੱਲ ਹੈ। ਦੇਖੋ ਜੀ, ਇੱਕ ਹੀ ਗੱਲ ਕਵਾਂਗੇ, ਜਾਂ ਤਾਂ ਜ਼ਿੰਦਗੀ 'ਚ ਗੁਰ ਧਾਰਨਾ ਕਰੋ ਨਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਿਰਫ ਸਾਡਾ ਮਨ ਪੀਰਾਂ ਨਾਲ ਹੀ ਲੱਗਾ ਹੋਇਆ, ਅਤੇ ਜੇ ਗੁਰ ਧਾਰਨਾ ਕੀਤੀ ਹੋਈ ਆ ਤਾਂ ਫਿਰ ਉਸ ਸ਼ਬਦ ਦੀ ਬੇਅਦਬੀ ਨਾ ਕਰੋ, ਕਿਉਂਕਿ ਲਾਸਟ 'ਤੇ ਪਤਾ ਚੱਲਦਾ ਆ ਗੁਰੂ ਦੀ ਅਹਿਮੀਅਤ ਦਾ। ਫਿਰ ਵੇਲਾ ਹੱਥੋਂ ਖੁੰਝ ਜਾਂਦਾ, ਫਿਰ ਪਛਤਾਉਣ ਦਾ ਕੁਛ ਵੀ ਫਾਇਦਾ ਨਹੀਂ ਰਹਿੰਦਾ। ਸੋ ਇਸ ਕਰਕੇ ਪੀਰ ਫਕੀਰ ਗੁਰੂ ਤੋਂ ਵੱਖ ਨਹੀਂ, ਗੁਰੂ ਪੀਰਾਂ ਫਕੀਰਾਂ ਤੋਂ ਵੱਖ ਨਹੀਂ ਹੈ, ਉਹਨਾਂ ਦੀ ਏਕਤਾ ਹੀ ਹੁੰਦੀ ਆ। ਸਿਰਫ ਸਾਨੂੰ ਆਪਣੀ ਸੋਚ ਵਿਚਾਰ ਸਹੀ ਕਰਨੀ ਚਾਹੀਦੀ ਹੈ। ਸੋ ਇਸ ਗੱਲ 'ਤੇ ਧਿਆਨ ਰੱਖੋ ਅਤੇ ਕਈ ਮੁਸ਼ਕਲਾਂ ਤੋਂ ਤੁਸੀਂ ਬਚ ਜਾਓਗੇ। ਸੋ ਹੁਣ ਅਗਲਾ ਕਮੈਂਟ ਦੱਸਦੇ ਹਾਂ।
ਸੋ ਇੱਥੇ ਲਿਖਦੇ ਨੇ ਕਿ ਤੁਸੀਂ ਕਹਿੰਦੇ ਹੋ ਵਰਤਾਂ ਬਾਰੇ, ਪਰ ਬਾਣੀ ਵਿੱਚ ਤਾਂ, ਗੁਰਬਾਣੀ ਵਿੱਚ ਤਾਂ ਕਹਿੰਦੇ ਕਿ ਇਹ ਲਿਖਿਆ ਗਿਆ ਆ ਕਿ ਇਹ ਸਭ ਚੀਜ਼ਾਂ ਦਾ ਖੰਡਨ ਕਰ ਦਿੱਤਾ, ਧਰਮ ਵਿੱਚ ਰਹਿਣਾ ਚਾਹੀਦਾ। ਕਿਤੇ ਨਾ ਕਿਤੇ ਅਸੀਂ ਧਰਮਾਂ 'ਚ ਰਹਿ ਕੇ ਉਲਝੇ ਹੋਏ ਹਾਂ। ਸੋ ਦੇਖੋ ਜੀ, ਬਿਲਕੁਲ ਇਹ ਸੱਚਾਈ ਹੈ ਕਿ ਜਦੋਂ ਅਸੀਂ ਧਰਮਾਂ ਵਿੱਚ ਪੈ ਜਾਂਦੇ ਹਾਂ ਤਾਂ ਫਿਰ ਸਾਨੂੰ ਧਰਮ ਦੇ ਬਣ ਕੇ ਰਹਿਣਾ ਪੈਂਦਾ, ਅਤੇ ਜਿਹੜਾ ਇਨਸਾਨ ਕੋਈ ਧਰਮ ਨੂੰ ਨਹੀਂ ਅਪਣਾਉਂਦਾ ਉਹ ਫਿਰ ਹਰ ਇੱਕ ਤਰ੍ਹਾਂ ਦਾ ਕਰਮ ਕਰ ਸਕਦਾ ਹੈ। ਮੰਨ ਲਓ ਕਿਸੇ ਨੇ ਅੰਮ੍ਰਿਤ ਛਕਿਆ ਹੋਇਆ ਅਤੇ ਅੰਮ੍ਰਿਤਧਾਰੀ ਨੂੰ ਇਹ ਆਗਿਆ ਨਹੀਂ ਹੈ ਕਿ ਮੜ੍ਹੀਆਂ, ਇਹ ਪੀਰਾਂ ਦੀਆਂ ਜਗ੍ਹਾ ਨੂੰ ਜ਼ਿਆਦਾ ਮੜ੍ਹੀਆਂ ਕਹਿ ਦਿੰਦੇ ਨੇ ਸਿੱਖ ਲੋਕ। ਸੋ ਕਹਿੰਦੇ ਕਿ ਉੱਥੇ ਸਿਰ ਨਹੀਂ ਝੁਕਾਉਣਾ ਚਾਹੀਦਾ, ਤੁਸੀਂ ਸਿਰ ਝੁਕਾਉਂਦੇ ਹੋ, ਬੇਅਦਬੀ ਆਪਣੇ ਗੁਰੂ ਦੀ ਕਰਦੇ ਹੋ। ਇਹ ਬਿਲਕੁਲ ਸੱਚਾਈ ਹੈ, ਸੱਚ ਹੈ। ਸੋ ਜਿਹੜੇ ਸਿੱਖ ਧਰਮ ਦੇ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਆ, ਸੋ ਉਹਨਾਂ ਨੂੰ ਇਹ ਅਲਾਊਡ ਨਹੀਂ ਹੈ ਕਿ ਉਹ ਜਗ੍ਹਾ 'ਤੇ ਜਾ ਕੇ ਸਿਰ ਝੁਕਾਉਣ ਕਿਤੇ ਵੀ, ਕਿਉਂਕਿ ਉਹ ਇੱਕ ਧਰਮ ਦੇ ਹੋ ਚੁੱਕੇ ਆ, ਉਹ ਧਰਮ 'ਚ ਬੱਝ ਗਏ ਨੇ। ਉਹਨਾਂ ਦੇ ਧਰਮ ਦੇ ਵਿੱਚ ਇਹ ਸਭ ਚੀਜ਼ਾਂ ਨੂੰ ਆਗਿਆ ਨਹੀਂ ਦਿੱਤੀ ਜਾਂਦੀ। ਅਤੇ ਜਿਹੜਾ ਇਨਸਾਨ ਕਿਸੇ ਧਰਮ ਦਾ ਨਹੀਂ ਹੁੰਦਾ, ਜਿਹਨੇ ਅੰਮ੍ਰਿਤ ਨਹੀਂ ਛਕਿਆ ਜਾਂ ਸਿਰ 'ਤੇ ਪੱਗੜੀ ਨਹੀਂ ਸਜਾਈ ਹੋਈ,
ਤੇ ਉਹ ਇਨਸਾਨ ਕਿਸੇ ਧਰਮ 'ਚ ਨਹੀਂ ਆਉਂਦਾ। ਉਹ ਫਿਰ ਹਰ ਇੱਕ ਤਰ੍ਹਾਂ ਉਹ ਗੀਤਾ ਨੂੰ ਵੀ ਪੜ੍ਹੇਗਾ, ਬਾਈਬਲ ਨੂੰ ਵੀ ਪੜ੍ਹ ਸਕਦਾ ਹੈ, ਹਰ ਇੱਕ ਪਾਸੋਂ ਜਾਣੀ ਜਾਣਕਾਰੀ ਉਹ ਇਨਸਾਨ ਲੈ ਸਕਦਾ ਆ ਅਤੇ ਉਹ ਇਨਸਾਨ ਜਾਣੀ ਕਿ ਆਜ਼ਾਦ ਹੈ, ਉਹ ਧਰਮਾਂ ਵਿੱਚ ਆਉਂਦਾ ਨਹੀਂ। ਵੈਸੇ ਧਰਮਾਂ ਵਿੱਚ ਪੈਣਾ ਨਹੀਂ ਚਾਹੀਦਾ, ਪਰ ਜਦੋਂ ਤੁਸੀਂ ਧਰਮ ਵਿੱਚ ਪੈ ਗਏ ਹੋ, ਜਿਹੜੀ ਚੀਜ਼ ਨੂੰ ਪਹਿਲ ਦੇ ਦਿੱਤੀ ਆ, ਤਾਂ ਫਿਰ ਤੁਹਾਨੂੰ ਧਰਮ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ। ਸੋ ਸਾਰਿਆਂ ਦਾ ਵੱਖੋ ਵੱਖਰਾ ਹਿਸਾਬ ਹੈ, ਇਹ ਪਹਿਲਾਂ ਤੋਂ ਹੀ ਕਰਮ ਬਣਾ ਦਿੱਤੇ ਨੇ। ਸੋ ਮੁਸਲਮਾਨੀ ਲਾਈਨ ਵਿੱਚ ਜੋ ਕਰਮ ਨੇ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ, ਪਰ ਗੁਰੂ ਗ੍ਰੰਥ ਸਾਹਿਬ ਇਹ ਵੀ ਨਹੀਂ ਵੀ ਕਿ ਕਿਸੇ ਨੂੰ ਮਾੜਾ ਕਹਿੰਦਾ ਹੈ। ਸੋ ਇੱਥੇ ਸਾਡੇ ਆਪਣੇ ਹੀ ਲੋਕ ਇੱਕ ਦੂਸਰੇ ਨੂੰ ਮਾੜਾ ਕਹੀ ਜਾ ਰਹੇ ਆ, ਦੇਵੀ ਦੇਵਤਿਆਂ ਨੂੰ ਬਦਨਾਮ ਕਰੀ ਜਾ ਰਹੇ ਆ। ਗਲਤੀਆਂ ਇਨਸਾਨਾਂ ਦੀਆਂ ਹੁੰਦੀਆਂ ਹੈ ਤਾਂ ਵਿੱਚ ਦੇਵਤਿਆਂ, ਗੁਰੂਆਂ, ਪੀਰਾਂ ਨੂੰ ਲਿਆਇਆ ਜਾਂਦਾ ਹੈ, ਜੋ ਕਿ ਇਹ ਕਰਮ ਗਲਤ ਨਹੀਂ ਕਰਨਾ ਚਾਹੀਦਾ। ਕਹਿੰਦੇ ਕਿ ਪਰਮਾਤਮਾ ਏਕ, ਅਸੀਂ ਵਾਰ-ਵਾਰ ਗੱਲ ਕਰਦੇ ਹਾਂ, ਪਰਮਾਤਮਾ ਇੱਕੋ ਹੀ ਆ, ਰੂਪ ਅਨੇਕਾਂ ਆ, ਚਾਹੇ ਉਹ ਅੱਲਾ ਬਣ ਕੇ ਬੈਠ ਗਿਆ ਆ, ਚਾਹੇ ਕੋਈ ਦੇਵਤਾ ਬਣ ਕੇ ਬੈਠ ਗਿਆ ਹੈ, ਪਰ ਅਸਲ ਵਿੱਚ ਸੱਚਾਈ ਇੱਕ ਹੀ ਪਰਮਾਤਮਾ ਹੈ, ਰੂਪ ਅਨੇਕਾਂ ਹੈ। ਅਤੇ ਜਿਹੜਾ ਰੂਪ ਮਨ ਨੂੰ ਭਾ ਗਿਆ, ਉਹਦੇ ਵਿੱਚ ਹੀ ਇਨਸਾਨ ਖੁਸ਼ ਹੈ ਸੇਵਾ ਕਰਕੇ। ਢੰਗ ਵੱਖੋ ਵੱਖਰੇ ਨੇ, ਜਾਣਾ ਇੱਕ ਹੀ ਜਗ੍ਹਾ ਹੈ ਸਾਰਿਆਂ ਨੇ।
ਸੋ ਇਸ ਕਰਕੇ ਬਹੁਤੇ ਸੋਚ ਵਿਚਾਰ ਵਿੱਚ ਨਾ ਪਾਓ, ਬਹੁਤੀਆਂ ਉਲਝਣਾਂ ਵਿੱਚ ਨਾ ਫਸੋ, ਜੋ ਮਨ ਨੂੰ ਚੰਗਾ ਲੱਗਦਾ ਉਹ ਕਰਦੇ ਜਾਓ। ਕਰਮ ਚੰਗਾ ਹੋਣਾ ਚਾਹੀਦਾ ਹੈ। ਸੋ ਜੇਕਰ ਕਰਮ ਚੰਗਾ ਨਹੀਂ, ਫਿਰ ਚਾਹੇ ਆਪਾਂ ਜਿਹਨੂੰ ਮਰਜ਼ੀ ਮੰਨ ਲਈਏ, ਜਿਹੜਾ ਮਰਜ਼ੀ ਧਰਮ ਅਪਣਾ ਲਈਏ, ਤਾਂ ਫਿਰ ਫਾਇਦਾ ਹੀ ਨਹੀਂ ਕੋਈ। ਧਰਮ ਅਪਣਾਏ ਦਾ ਤਦ ਫਾਇਦਾ ਜਦੋਂ ਅਸੀਂ ਕਿਸੇ ਦੂਸਰੇ ਨੂੰ ਮਾੜਾ ਨਹੀਂ ਕਹਿੰਦੇ, ਪਰ ਆਪਣਾ ਕਰਮ ਪੂਰਾ ਕਰਦੇ ਹਾਂ ਕਿ ਸਾਡੇ ਗੁਰੂ ਦੀ ਇਹ ਆਗਿਆ ਅਤੇ ਅਸੀਂ ਉਹ ਆਗਿਆ ਦਾ ਪਾਲਣ ਕਰਨਾ ਆ ਅਤੇ ਮਾੜਾ ਕਿਸੇ ਨੂੰ ਨਹੀਂ ਕਹਿਣਾ ਹੈ। ਸੋ ਇਹੀ ਸੱਚਾਈ ਹੁੰਦੀ ਆ। ਅਸਲ ਪਰਮਾਤਮਾ ਨਾਲ ਜਿਹੜੀ ਰੂਹ ਜੁੜ ਜਾਂਦੀ ਆ, ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਕਿਉਂਕਿ ਪਰਮਾਤਮਾ ਮਾੜਾ ਕਹਿੰਦਾ ਹੀ ਨਹੀਂ। ਸਾਰੀਆਂ ਰੂਹਾਂ ਤਾਂ ਉਹਦੀਆਂ ਹੀ ਆ, ਭੇਜੀਆਂ ਹੋਈਆਂ, ਉਹਦੇ ਹੀ ਰੂਪ ਨੇ ਇੰਨੇ। ਸੋ ਉਹਦਾ ਕੋਈ ਇੱਕ ਰੂਪ ਨਹੀਂ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਲਈ ਚੱਲਦੇ ਹਾਂ ਜੀ। ਵੀਡੀਓ ਕਾਫੀ ਲੰਬੀ ਹੋ ਗਈ ਹੈ ਅਤੇ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਰੂਹਾਂ ਦੇ ਚਿਰਾਗ ਮਨਜੂਰ ਹੁੰਦੇ ਨੇ, ਉਹਨਾਂ ਨੂੰ ਕੁਝ ਨਾ ਕੁਝ ਸੰਕੇਤ ਵੀ ਪੀਰ ਫਕੀਰ ਜ਼ਰੂਰ ਦਿੰਦੇ ਨੇ। ਖਾਸ ਕਰਕੇ ਜਦੋਂ ਵੀਰਵਾਰ ਦਾ ਦਿਨ ਆਉਣ ਵਾਲਾ ਹੁੰਦਾ ਆ, ਉਦੋਂ ਤਾਂ ਪੱਕਾ ਹੀ ਕੋਈ ਨਾ ਕੋਈ ਸੰਕੇਤ ਮਿਲ ਹੀ ਜਾਂਦਾ ਹੈ। ਕਈਆਂ ਨੂੰ ਇੱਕ ਦੋ ਦਿਨ ਪਹਿਲਾਂ ਵੀ ਸੰਕੇਤ, ਇਸ਼ਾਰਾ ਕੋਈ ਨਾ ਕੋਈ ਮਿਲ ਜਾਂਦਾ ਹੈ ਅਤੇ ਕਈਆਂ ਨੂੰ ਵੀਰਵਾਰ ਵਾਲੇ ਦਿਨ ਅਤੇ ਵੀਰਵਾਰ ਦੀ ਰਾਤ ਅਗਲਾ ਦਿਨ ਆ ਜਾਂਦਾ ਹੈ। ਸੋ ਜਾਣੀ ਕਿ ਸੰਕੇਤ ਉਹ ਮੁਰਸ਼ਿਦ ਜ਼ਰੂਰ ਦਿੰਦਾ ਹੈ ਜਿਹਦੀ ਅਸੀਂ ਸੇਵਾ ਕਰਦੇ ਹਾਂ। ਉਹ ਆਪਣੇ ਨਾਲ ਹੋਣ ਦਾ ਸੰਕੇਤ ਦਿੰਦਾ ਕਿ ਮੈਂ ਤੇਰੇ ਨਾਲ ਹਾਂ। ਜਦੋਂ ਕੋਈ ਸੁਪਨੇ ਵਿੱਚ ਕੁਛ ਤੁਹਾਨੂੰ ਦਿਖਾਲਿਆ ਜਾਂਦਾ ਹੈ, ਕੋਈ ਗੱਲ ਦਿਖਾਈ ਜਾਂਦੀ ਹੈ, ਉਹ ਸੱਚ ਹੋ ਜਾਂਦੀ ਆ,
ਤੇ ਪੀਰਾਂ ਫਕੀਰਾਂ ਦੇ ਦਰਸ਼ਨ ਕਿਵੇਂ ਹੁੰਦੇ ਨੇ? ਸੋ ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਚਿਰਾਗ ਰੌਸ਼ਨ ਕਦੇ ਵੀ ਨਜ਼ਰ ਆਏ ਹੈ ਤਾਂ ਸਮਝ ਲਓ ਕਿ ਉਹ ਚਿਰਾਗਾਂ ਦਾ ਤੁਹਾਡੇ ਨਾਲ ਲੈਣਾ ਦੇਣਾ ਹੈ। ਚਿਰਾਗਾਂ ਦੀ ਜੋ ਪਾਵਰ ਹੈ, ਉਹੀ ਇੱਕ ਉਹ ਪਰਮਾਤਮਾ, ਉਹੀ ਮੁਰਸ਼ਿਦ ਆ। ਉਹ ਚਿਰਾਗ ਸਿਰਫ ਇੱਕ ਦੀਵਾ ਨਹੀਂ ਹੈ, ਉਹ ਆਪ ਹੀ ਰੂਹ ਹੈ ਉਹਨਾਂ ਦੀ। ਸੋ ਅਸੀਂ ਜਿਹੜਾ ਉਹ ਪ੍ਰਕਾਸ਼ ਦੀਵੇ ਦਾ, ਚਿਰਾਗ ਦਾ ਦੇਖਦੇ ਹਾਂ, ਉਹ ਖੁਦ ਪਰਮਾਤਮਾ ਹੈ, ਜੋਤ ਹੈ। ਉਹਨਾਂ ਦਾ ਸਿੱਧਾ ਰੂਪ ਨਹੀਂ ਅਸੀਂ ਦੇਖ ਸਕਦੇ, ਜੋਤ ਵਿੱਚ ਦੀ ਦੇਖ ਸਕਦੇ ਹਾਂ। ਜੋਤ ਹੀ ਹਰ ਇੱਕ ਇਨਸਾਨ ਦੇ ਅੰਦਰ ਜਾਗ ਰਹੀ ਹੈ ਜੋਤ ਦਾ ਹੀ ਇਹ ਕਮਾਲ ਹੈ।
ਤੇ ਸਾਰਾ
ਜੋਤ ਦੇ ਥਰੂ ਹੀ ਅਸੀਂ ਆਪਣੀ ਸੋਝੀ ਅਨੁਸਾਰ ਸਾਰੇ ਕਰਮ ਕਰ ਰਹੇ ਹਾਂ, ਚੰਗੇ ਮਾੜੇ ਸਭ ਕੁਛ ਅਸੀਂ ਕਰ ਸਕਦੇ, ਕਿਉਂਕਿ ਜਿੰਨਾ ਚਿਰ ਉਹ ਜੋਤ ਜਗਦੀ ਆ ਤੇ ਜੋਤ ਦੇ ਸਹਾਰੇ ਅਸੀਂ ਕੁਛ ਵੀ ਕਰ ਸਕਦੇ ਹਾਂ। ਜਿਹੋ ਜਿਹੀ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਹਾਂ, ਉਹੋ ਜਿਹੀ ਬਣਾ ਸਕਦੇ ਹਾਂ। ਸੋ ਇੱਕ ਗੱਲ ਨੋਟ ਕੀਤੀ ਕਦੇ ਕਿ ਅਸੀਂ ਸਰੀਰ ਨੂੰ ਇਹ ਕਹਿ ਕੇ ਬੁਲਾਉਂਦੇ ਹਾਂ ਕਿ ਹਾਏ ਮੇਰਾ ਸਰੀਰ, ਹਾਏ ਮੇਰੇ ਸਰੀਰ 'ਤੇ ਜੇਕਰ ਕੋਈ ਪ੍ਰੋਬਲਮ ਆਉਂਦੀ, ਹਾਏ ਮੇਰੇ ਸਰੀਰ 'ਤੇ ਆਹ ਕੁਛ ਹੋ ਗਿਆ। ਸੋ ਸਰੀਰ ਨੂੰ ਮੇਰਾ ਕਿਹਾ ਜਾਂਦਾ, ਮੇਰਾ। ਸੋ ਇਸ ਤਰ੍ਹਾਂ ਦਾ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਕੁਛ ਘਰ ਵਿੱਚ ਲਿਆਉਂਦੇ ਹਾਂ, ਘਰ ਬਣਾਉਂਦੇ, ਉਹਨੂੰ ਵੀ ਕਹਿੰਦੇ ਹਾਂ ਕਿ ਇਹ ਘਰ ਮੇਰਾ, ਇਹ ਚੀਜ਼ ਮੇਰੀ। ਆਪਾਂ ਹਰ ਇੱਕ ਚੀਜ਼ ਨੂੰ ਮੇਰਾ ਕਹਿ ਕੇ ਬੁਲਾਉਂਦੇ ਹਾਂ, ਸਰੀਰ ਨੂੰ ਵੀ ਮੇਰਾ ਕਹਿ ਕੇ ਬੁਲਾਉਂਦੇ। ਕੁਛ ਤਾਂ ਗੱਲ ਹੈ, ਕੋਈ ਤਾਂ ਹੈ ਅੰਦਰ ਬੈਠਾ ਜਿਹੜਾ ਇਹ ਸਰੀਰ ਨੂੰ ਮੇਰਾ ਕਹਿ ਰਿਹਾ, ਮੇਰਾ ਕਹਿ ਰਿਹਾ। ਜਾਣੀ ਕਿ ਜਿਹਨੂੰ ਅਸੀਂ ਆਪਣਾ ਕਹਿੰਦੇ ਹਾਂ, ਉਹਦਾ ਕੋਈ ਵਜੂਦ ਨਹੀਂ ਹੈ, ਉਹ ਸਭ ਕੁਛ ਮਿੱਟੀ ਹੈ, ਕਿਉਂਕਿ ਇਹ ਇੱਥੇ ਹੀ ਰਹਿਣ ਵਾਲੀਆਂ ਚੀਜ਼ਾਂ ਹੈ। ਜਿਹੜੀ ਚੀਜ਼ ਨੂੰ ਅਸੀਂ ਮੇਰੀ ਚੀਜ਼ ਕਹਿ ਕੇ ਬੁਲਾਉਂਦੇ, ਸਮਝ ਲਓ ਸਾਰੀਆਂ ਚੀਜ਼ਾਂ ਸਾਡੀਆਂ ਦੁਨਿਆਵੀ ਆ। ਇਹ ਸਰੀਰ ਦਾ ਢਾਂਚਾ ਹੈ, ਇਹ ਸਾਨੂੰ ਇੱਕ ਬੁੱਤ ਮਿਲਿਆ ਹੋਇਆ, ਕਿਰਾਏ 'ਤੇ ਮਿਲਿਆ ਹੋਇਆ ਆ ਅਤੇ ਆਖਰਕਾਰ ਇਹ ਵੀ ਛੱਡਣਾ ਹੈ, ਇਹ ਇੱਥੇ ਹੀ ਰਹਿ ਜਾਣਾ। ਇਹ ਆਪਣੇ ਨਾਲ ਰਹਿਣ ਵਾਲਾ ਨਹੀਂ ਹੈ ਸਦਾ। ਇਹ ਇੱਥੇ ਦੀਆਂ ਚੀਜ਼ਾਂ ਇੱਥੇ ਹੀ ਖਤਮ ਹੋ ਜਾਣੀਆਂ ਆ। ਸੋ ਇਹ ਸਰੀਰ ਨੇ ਵੀ ਸਾਥ ਨਹੀਂ ਦੇਣਾ ਜਿਸ ਦਿਨ ਸਵਾਸ ਪੂਰੇ ਹੋ ਗਏ, ਜੋਤ 'ਚੋਂ ਤੇਲ ਖਤਮ ਹੋ ਗਿਆ। ਅਤੇ ਜੋ ਸਾਡਾ ਪੀਰਾਂ ਦਾ ਚਿਰਾਗ ਰੌਸ਼ਨ ਹੋ ਰਿਹਾ ਹੈ, ਉਹ ਸਿਰਫ ਇਕੱਲਾ ਚਿਰਾਗ ਨਹੀਂ, ਇਕੱਲੀ ਲਾਈਟ ਨਹੀਂ, ਉਹ ਪ੍ਰਕਾਸ਼ ਹੈ, ਉਹ ਪਰਮਾਤਮਾ ਆਪ ਆ, ਜੇਕਰ ਉਹਨੂੰ ਸਮਝਿਆ ਜਾਵੇ ਕਿ ਇਹ ਜੋ ਜੋਤ ਜਗ ਰਹੀ ਹੈ ਉਹਦਾ ਮਤਲਬ ਕੀ ਹੈ। ਜੋਤ ਨੂੰ ਜੇਕਰ ਪਿਆਰ ਨਾਲ, ਪ੍ਰੇਮ ਨਾਲ ਦੇਖੋਗੇ ਤਾਂ ਤੁਹਾਨੂੰ ਪੀਰਾਂ ਦੇ ਦਰਸ਼ਨ, ਤੁਹਾਡੇ ਮੁਰਸ਼ਿਦ ਦੇ ਦਰਸ਼ਨ ਤੁਹਾਨੂੰ ਹੋ ਜਾਣਗੇ। ਸੋ ਜਿਨ੍ਹਾਂ ਨੂੰ ਸੁਪਨੇ ਵਿੱਚ ਚਿਰਾਗ ਨਜ਼ਰ ਆਉਂਦਾ ਹੈ ਜਾਂ ਘਰ ਦੇ ਕਿਸੇ ਵੀ ਮੈਂਬਰ ਨੂੰ ਨਜ਼ਰ ਆਉਂਦਾ ਹੈ, ਤੇ ਸਮਝ ਲਓ ਕਿ ਤੁਹਾਡੇ ਚਿਰਾਗਾਂ ਦੀ ਮਨਜ਼ੂਰੀ ਹੋਈ ਹੈ।
ਜਾਂ ਫਿਰ
ਕਿਤੇ ਤੁਸੀਂ ਦੇਖਦੇ ਹੋ ਆਪਣੇ ਆਪ ਨੂੰ ਕਿ ਚਿਰਾਗੀ ਤੇਲ ਪਾ ਰਹੇ ਹੋ, ਚਿਰਾਗ ਰੌਸ਼ਨ ਕਰ ਰਹੇ ਹੋ, ਅਤੇ ਜਦੋਂ ਚਿਰਾਗ ਜਾਣੀ ਰੌਸ਼ਨ ਕਰਦੇ ਹੋ ਜਿਸ ਦਿਨ 'ਤੇ, ਉਸ ਦਿਨ 'ਤੇ ਚਿਰਾਗ ਰੌਸ਼ਨ ਕਰਕੇ ਤੁਹਾਨੂੰ ਇੱਕ ਅਲੱਗ ਜਿਹਾ ਹੀ ਕੁਛ ਮਹਿਸੂਸ ਹੁੰਦਾ, ਕਿਉਂਕਿ ਜਿੱਦਾਂ ਹੀ ਤੁਸੀਂ ਪ੍ਰੇਮ ਦੇ ਨਾਲ ਚਿਰਾਗ ਰੌਸ਼ਨ ਕਰੋਗੇ, ਸੇਵਾ ਵਿੱਚ ਮਨ ਟਿਕੇਗਾ। ਅਤੇ ਇੱਕ ਹੁੰਦਾ ਨਾ ਕਿ ਹਨੇਰਾ ਦੂਰ ਕਰਨ ਲਈ ਆਪਾਂ ਲਾਈਟ ਜਗਾ ਦਿੰਦੇ ਹਾਂ ਕਮਰੇ ਵਿੱਚ, ਦੀਵਾ ਪਹਿਲੇ ਸਮਿਆਂ 'ਚ ਜਗਾਇਆ ਜਾਂਦਾ ਸੀ, ਉਹ ਕੁਛ ਅਲੱਗ ਗੱਲ ਸੀ। ਅਤੇ ਜਦੋਂ ਅਸੀਂ ਪੀਰ ਦੇ ਨਾਮ ਦੇ ਚਿਰਾਗ ਰੌਸ਼ਨ ਕਰਦੇ ਹਾਂ ਅਤੇ ਉਹ ਜਦੋਂ ਅਸੀਂ ਪ੍ਰਕਾਸ਼ ਵੱਲ ਦੇਖਦੇ ਹਾਂ ਤਾਂ ਮਨ ਬਾਗੋ ਬਾਗ ਹੋ ਜਾਂਦਾ ਆ।
ਅੱਖਾਂ ਝਪਕਣ ਨੂੰ ਵੀ ਮਨ ਨਹੀਂ ਕਰਦਾ, ਇੰਨੇ ਸੁੰਦਰ ਚਿਰਾਗ ਰੋਸ਼ਨ ਹੋਏ ਲੱਗਦੇ ਆ। ਤੇ ਸਮਝ ਲਓ ਕਿ ਪੀਰ ਦੀ ਫੁੱਲ ਕਿਰਪਾ ਆ ਤੇ ਚਿਰਾਗ ਤੁਹਾਡੇ ਮਨਜ਼ੂਰ ਹੋ ਰਹੇ ਆ। ਜਿਹਦੇ ਵਿੱਚ ਕੁਛ ਗੱਲਬਾਤ ਹੋਵੇ, ਉਹੀ ਚੀਜ਼ ਆਪਣੇ ਵੱਲ ਨੂੰ ਖਿੱਚਦੀ ਹੈ। ਜਿਵੇਂ ਅਸੀਂ ਕਿਸੇ ਨੂੰ ਦੇਖਦੇ ਹਾਂ ਕਿ ਕਿੰਨਾ ਸੋਹਣਾ, ਵਾਰ-ਵਾਰ ਉਹਨੂੰ ਦੇਖੀ ਜਾਈਏ, ਚਾਹੇ ਕੋਈ ਘਰ ਦਾ ਮੈਂਬਰ ਆ, ਕੋਈ ਵੀ ਲਾ ਲਓ, ਕਈਆਂ ਦੇ ਚਿਹਰੇ 'ਤੇ ਨੂਰ ਹੀ ਇੰਨਾ ਹੁੰਦਾ ਆ। ਇਸੇ ਤਰ੍ਹਾਂ ਜਦੋਂ ਅਸੀਂ ਉਹ ਚਿਰਾਗ ਰੋਸ਼ਨ ਕਰਦੇ ਹਾਂ, ਉਹ ਸਾਡੇ ਪੀਰ ਦਾ ਨੂਰ ਹੁੰਦਾ ਹੈ ਅਤੇ ਅੱਖਾਂ ਝਪਕਣ ਨੂੰ ਦਿਲ ਨਹੀਂ ਕਰਦਾ ਅਤੇ ਅਸੀਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਂਦੇ ਹਾਂ। ਉਹ ਅਲੱਗ ਹੀ ਇੱਕ ਪ੍ਰਕਾਸ਼, ਰੌਸ਼ਨੀ ਮਹਿਸੂਸ ਹੁੰਦੀ ਆ ਅਤੇ ਮਨ ਬੜਾ ਹੀ ਸ਼ਾਂਤ ਹੋ ਜਾਂਦਾ ਆ ਦੇਖ ਕੇ। ਤਾਂ ਸਮਝ ਲਓ ਕਿ ਤੁਹਾਡੇ ਚਿਰਾਗਾਂ ਦੀ ਮਨਜ਼ੂਰੀ ਹੋ ਰਹੀ ਆ। ਜਦੋਂ ਤੁਸੀਂ ਜਲਦਬਾਜ਼ੀ ਵਿੱਚ ਚਿਰਾਗ ਰੋਸ਼ਨ ਕਰਕੇ ਦੌੜਨ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਕੋਈ ਸੰਕੇਤ ਨਹੀਂ ਮਿਲੇਗਾ। ਜੇਕਰ ਤੁਸੀਂ ਕਾਹਲੀ ਕਾਹਲੀ ਵਿੱਚ ਚਿਰਾਗ ਰੋਸ਼ਨ ਕਰੋਗੇ, ਜੇਕਰ ਮਨ ਲਗਾ ਕੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਇਹ ਕਰਮ ਕਰੋਗੇ ਤੇ ਤੁਹਾਨੂੰ ਬਹੁਤ ਕੁਝ ਮਹਿਸੂਸ ਵੀ ਹੋਵੇਗਾ ਤੇ ਸਕੂਨ ਵੀ ਮਿਲੇਗਾ।